ਜੀ ਆਹ ਸਾਡੀ ਟੀਮ ਇੰਚਾਰਜ ਸੀਆਈਏ ਦੀ ਟੀਮ ਨੇ ਐਸਪੀਡੀ ਤੇ ਡੀਐਸਪੀਡੀ ਦੀ ਅਗਵਾਈ ਹੇਠ ਅ, ਦੋ ਵਾਂਟਡ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈਗਾ ਤੇ ਉਹਨਾਂ ਤੋਂ ਦੋ ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਹੈਗੇ। ਜਿਹੜੇ ਵਾਂਟਡ ਕ੍ਰਿਮੀਨਲ ਹੈਗੇ, ਉਹਨਾਂ ਵਿੱਚ ਇੱਕ ਹੈਗਾ ਇਮਨ ਐਲੀਆਸ ਇਮਨਪ੍ਰੀਤ, ਜਿਹੜਾ ਰਹਿਣ ਵਾਲਾ ਹੈਗਾ ਆਪਣਾ ਮਾਲਪੁਰ ਦਾ, ਤੇ ਦੂਸਰਾ ਵਿਨੈ ਕੁਮਾਰ ਹੈਗਾ, ਜਿਹੜਾ ਰਹਿਣ ਵਾਲਾ ਹੈਗਾ ਗੜਸ਼ੰਕਰ ਦਾ। ਇਮਨ ਜਿਹੜਾ ਹੈਗਾ, ਉਹ ਪੰਜ ਕੇਸਾਂ 'ਚ ਵਾਂਟਡ ਸੀਗਾ, ਜਿਹਦੇ ਵਿੱਚ ਹੁਸ਼ਿਆਰਪੁਰ ਦੇ ਤੇ ਨਵਾਂਸ਼ਹਿਰ ਦੇ ਕੇਸ ਸੀਗੇ। ਰੀਸੈਂਟਲੀ ਨਾ ਨਵਾਂਸ਼ਹਿਰ 'ਚ ਵੀ ਇੱਕ ਮੈਡੀਕਲ ਸਟੋਰ ਤੇ ਅ, ਲੂਟ ਅ, ਕੀਤੀ ਸੀਗੀ, ਉਹਦੇ ਸੰਬੰਧ 'ਚ ਇੱਕ ਐਫ ਆਈ ਆਰ ਉੱਥੇ ਦਰਜ ਹੋਇਆ ਹੈਗਾ ਤੇ ਬਾਕੀ ਵੱਖਰੇ ਵੱਖਰੇ ਚਾਰ ਕੇਸ ਹੁਸ਼ਿਆਰਪੁਰ 'ਚ ਦਰਜ ਹੈਗੇ, ਜਿਹਦੇ ਵਿੱਚ ਆ ਵਾਂਟਡ ਸੀਗਾ। ਨਾਲ ਹੀ ਅ, ਜਿਹੜਾ ਅ, ਵਿ- ਵਿਨੈ ਕੁਮਾਰ ਹੈਗਾ, ਵਿਨੈ ਕੁਮਾਰ ਵੀ ਐਨਡੀਪੀਐਸ ਦੇ ਕੇਸ 'ਚ ਵਾਂਟਡ ਸੀਗਾ ਤੇ ਇਹਦੀ ਪੀਓ ਪ੍ਰੋਸੀਡਿੰਗਸ ਚੱਲ ਰਹੀਆਂ ਸੀਗੀਆਂ ਤੇ ਕਾਫੀ ਟਾਈਮ ਤੋਂ ਐਬਸਕੌਂਡ ਕਰ ਰਿਹਾ ਸੀਗਾ ਤੇ ਬੇਲਸ ਵਗੈਰਾ ਵੀ ਰਿਜੈਕਟ ਹੋਈ ਹੋਈਆਂ ਹੈਗੀਆਂ ਤੇ ਇਹਨੂੰ ਵੀ ਅਰੈਸਟ ਕੀਤਾ ਹੈਗਾ। ਇੱਕ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਸਿੰਡੀਕੇਟ ਹੈਗਾ, ਜਿਹਦੇ ਵਿੱਚ ਇਹਦੇ ਦੋ ਐਸੋਸੀਏਟ ਹੈਗੇ, ਜਿਹੜੇ ਬਾਹਰ ਬੈਠ ਕੇ ਤੇ ਕ੍ਰਾਈਮ ਸਿੰਡੀਕੇਟ ਨੂੰ ਰਨ ਵੀ ਕਰਦੇ ਹੈਗੇ ਤੇ ਫਿਰ ਉਹਨੂੰ ਆਪਰੇਟ ਕਰਕੇ ਉਹਨੂੰ ਅਸਿਸਟ ਵੀ ਕਰਦੇ ਹੈਗੇ, ਜਿਹਦੇ ਵਿੱਚ ਇੱਕ ਜਸਕਰਨਪ੍ਰੀਤ ਉਰਫ ਕੰਨੂ ਹੈਗਾ ਤੇ ਦੂਸਰਾ ਲਵਪ੍ਰੀਤ ਉਰਫ ਲਾਡੀ ਹੈਗਾ। ਤੇ ਇਹਨਾਂ ਨੇ ਵੈਪਨ ਵੀ ਸਪਲਾਈ ਕੀਤੇ ਤੇ ਇਹਨਾਂ ਨੇ ਟਾਰਗੇਟ ਵੀ ਦਿੱਤੇ, ਜਿਹਦੇ ਸੰਬੰਧ 'ਚ ਇੱਕ ਵਾਰ ਤੁਹਾਨੂੰ ਪਤਾ ਹੋਣਾ ਕਿ ਗੜ੍ਹਸ਼ੰਕਰ 'ਚ ਇੱਕ ਵਾਰ ਗੋਲੀ ਚੱਲੀ ਸੀਗੀ ਕਿਸੇ ਤੋਂ ਐਕਸਟੋਰਸ਼ਨ ਦੇ ਰਿਗਾਰਡਿੰਗ, ਉਹ ਕੇਸ ਹੈਗਾ। ਉਹਦੇ ਵਿੱਚ ਬਾਕੀ ਦੋਸ਼ੀ ਫੜੇ ਜਾ ਚੁੱਕੇ ਸੀਗੇ, ਆ ਪੈਂਡਿੰਗ ਸੀਗੀ ਇਹਦੀ ਗ੍ਰਿਫਤਾਰੀ, ਇਹਨੂੰ ਫੜਿਆ ਹੈਗਾ ਤੇ ਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟ ਹੈਗਾ, ਇਹਨੂੰ ਬਸਟ ਸਾਡੀ ਟੀਮ ਨੇ ਕੀਤਾ ਹੈਗਾ, which is a good achievement.
ਜੀ, ਮਾਲਪੁਰ ਵਿੱਚ ਜਿਹੜਾ ਗੈਂਗ ਵਾਰ ਹੋਈ ਸੀ ਤੇ ਇੱਕ ਦੋ ਮਰਡਰ ਵੀ ਹੋਏ ਸੀ, ਉਹਨਾਂ ਵਿੱਚ ਵੀ ਇਨਵੋਲਵ ਸੀਗੇ ਇਹ?
ਜਿਹੜਾ ਪਹਿਲਾਂ ਇੱਕ ਤੁਹਾਨੂੰ ਯਾਦ ਹੋਣਾ ਕਿ ਲਾਸਟ ਈਅਰ ਦਸੰਬਰ 'ਚ ਮਾਲਪੁਰ ਮੰਡੀ 'ਚ ਗੋਲੀਆਂ ਚੱਲੀ ਸੀਗੀ ਤੇ ਉਹਦੇ ਵਿੱਚ ਦੋਨੋਂ ਪਾਰਟੀਆਂ ਦੇ ਕੁਝ ਬੰਦੇ ਇੰਜਰਡ ਹੋਏ ਸੀਗੇ। ਉਹਦੇ ਵਿੱਚ ਵੀ ਕ੍ਰਾਸ ਕੇਸ 'ਚ ਇਮਨਪ੍ਰੀਤ ਸਿੰਘ ਵਾਂਟਡ ਸੀਗਾ, ਇਹਨੂੰ ਵੀ ਉਸ ਟਾਈਮ ਗੋਲੀਆਂ ਲੱਗੀ ਸੀਗੀ, ਜਿਹਦੇ ਬਾਅਦ ਆ ਐਬਸਕੌਂਡ ਕਰ ਗਿਆ ਸੀਗਾ ਉਹ ਹੈਗਾ। ਤੇ ਉਸ ਤੋਂ ਇਲਾਵਾ ਬਾਕੀ ਕੇਸਾਂ 'ਚ ਵੀ ਨੋਮੀਨੇਟਡ ਹੈ।
ਜਿਹੜੇ ਇਹ ਵੈਪਨ ਇਹਨਾਂ ਨੂੰ ਇਹ ਕਿੱਥੋਂ ਲੈ ਗਏ ਸੀ ਇੱਥੋਂ ਮਤਲਬ?
ਆ ਇਹਨਾਂ ਨੂੰ ਵੈਪਨ ਜਿਹੜਾ ਹੈਗਾ, ਉਹ ਲਾਡੀ ਨੇ ਪ੍ਰੋਵਾਈਡ ਕਰਵਾਏ ਹੈਗੇ। ਫਰਦਰ ਜਿਹੜੇ ਡਿਲੀਵਰੀ ਜਿਨ੍ਹਾਂ ਨੇ ਦਿੱਤੀ ਹੈਗੀ, ਉਹਨਾਂ ਬਾਰੇ ਸਾਡੇ ਕੋਲ ਲੀਡਸ ਹੈਗੀ, ਉਹ ਉਹਨਾਂ ਨੂੰ ਫਰਦਰ ਅਸੀਂ ਟਰੇਸ ਕਰਕੇ ਤੇ ਐਪਰੀਹੈਂਡ ਕਰਾਂਗੇ।
ਸਰ, ਲਾਡੀ ਜੇਲ੍ਹ ਚ ਹੈ ਜਾਂ ਬਾਹਰ ਹੈ ਲਾਡੀ?
ਕੀ ਸਰ ਜਿਹੜਾ
ਇਹ ਦੋਨੋਂ ਹੀ ਜਿਹੜੇ ਹੈਗੇ, ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ, ਕੰਨੂ ਤੇ ਲ- ਲਵਪ੍ਰੀਤ ਲਾਡੀ, ਇਹ ਦੋਨੋਂ ਬਾਹਰ ਹੈਗੇ ਵਿਦੇਸ਼ 'ਚ।
ਕੀ ਸਰ ਜਿਹੜਾ ਲਾਸਟ ਟਾਈਮ ਇੱਕ ਮਰਡਰ ਆਈ ਬੇਕਰੀ ਦੀ ਦੁਕਾਨ ਤੇ, ਉਹਦੇ ਵਿੱਚ ਵੀ ਇਨਵੋਲਵ ਹੈ?
ਉਹਦੇ ਵਿੱਚ ਇਹਦਾ ਨੋਮੀਨੇਟਡ ਹੈਗਾ। ਐਕਟਿਵ ਰੋਲ ਜਿਹੜਾ ਹੈਗਾ, ਉਹ ਸੀਸੀਟੀਵੀ ਫੁਟੇਜ ਚੋਂ ਨਹੀਂ ਆਉਂਦਾ ਹੈਗਾ, ਬਟ ਪੈਸਿਵ ਰੋਲ ਜਾਂ ਇਨਡਾਇਰੈਕਟ ਰੋਲ ਜਿਹੜਾ ਹੈਗਾ, ਉਹ ਅਸੀਂ ਐਗਜ਼ਾਮਿਨ ਕਰ ਰਹੇ ਹੈਗੇ, ਉਹ 'ਚ ਨੋਮੀਨੇਟਡ ਹੈਗਾ।
ਸਰ, ਜਿਹੜੇ ਕੰਨੂ ਔਰ ਲਾਡੀ ਜਿਹੜੇ ਬਾਹਰ ਹੈਗੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਕੋਈ ਐਫ I R launch ਕਰਕੇ ਕੋਈ ਉਹਨਾਂ ਨੂੰ?
ਬਿਲਕੁਲ, ਦੋਨੋਂ ਕੇਸ 'ਚ ਨੋਮੀਨੇਟਡ ਹੈਗੇ ਤੇ ਫਰਦਰ ਅਸੀਂ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਵੀ ਲਿਆ।
ਸਰ ਇੱਕ ਆਪਣੇ
ਜਿਹੜੇ ਜਿਹੜੇ ਇਹਨਾਂ ਵੱਲੋਂ ਵੈਪਨ ਵਰਤੇ ਗਏ, ਕਿੰਨੇ ਵਾਰਦਾਤਾਂ 'ਚ ਵਰਤੇ ਗਏ ਜੀ ਦੋਨਾਂ ਵੱਲੋਂ?
ਜਿਹੜਾ ਇੱਕ ਵੈਪਨ ਅਸੀਂ ਰਿਕਵਰ ਕੀਤਾ ਹੈਗਾ ਆ, ਜਿਹੜੀ ਗੜਸ਼ੰਕਰ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਵੀ ਵਰਤਿਆ ਗਿਆ। ਇਸ ਤੋਂ ਇਲਾਵਾ ਇੱਕ ਫਾਇਰਿੰਗ ਜਿਹੜੀ ਮੰਡੀ ਹੋਈ ਸੀਗੀ, ਉਹ 'ਚ ਵੀ ਅਸੀਂ ਸਸਪੈਕਟ ਕਰਦੇ ਹਾਂ ਕਿ ਆਈ ਸੇਮ ਵੈਪਨ ਵਰਤਿਆ ਗਿਆ ਹੈਗਾ। ਇੱਕ ਵਾਰਦਾਤ ਨਵਾਂ ਸ਼ਹਿਰ 'ਚ ਇਹਨਾਂ ਨੇ ਕੀਤੀ, ਜਿਹਦੇ ਵਿੱਚ ਇੱਕ ਮੈਡੀਕਲ ਸਟੋਰ 'ਚ ਲੂਟ ਨੂੰ ਅੰਜਾਮ ਦਿੱਤਾ, ਉਹਦੇ ਵਿੱਚ ਵੀ ਸੇਮ ਵੈਪਨ ਯੂਜ਼ ਕੀਤਾ ਗਿਆ ਤੇ ਬਾਕੀ ਅਸੀਂ ਫਰਦਰ ਇਹਨੂੰ ਐਗਜ਼ਾਮਿਨ ਕਰ ਰਹੇ ਹਾਂ।
ਸਰ, ਇੱਕ ਆਪਣੇ ਹੁਸ਼ਿਆਰਪੁਰ ਡੀਸੀ ਰੋਡ ਤੇ ਵੀ ਦੋ ਲੁਟੇਰੇ ਲਗਾਤਾਰ ਐਕਟਿਵ ਨਜ਼ਰ ਆ ਰਹੇ, ਜਿਹੜੇ ਬਜ਼ੁਰਗਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਆ। ਕੀ ਉਹਨਾਂ ਦੀ ਪਕੜ ਵਾਸਤੇ ਵੀ ਕੋਈ ਟੀਮ ਦਾ ਗਠਨ ਕੀਤਾ ਗਿਆ ਸਰ?
ਨਹੀਂ, ਸਾਰੇ ਜਿਹੜੇ ਕੋਈ ਵੀ ਕਿਸੇ ਵੀ ਤਰੀਕੇ ਦੀ ਸਨੈਚਿੰਗ ਦੀ ਵਾਰਦਾਤ ਜਾਂ ਜਿਹੜਾ ਹੈਗਾ ਉਹ ਲੂਟ ਦੀ ਵਾਰਦਾਤ ਜਾਂ ਚੋਰੀ ਦੀ ਵਾਰਦਾਤ ਜਿਹੜੀ ਹੈਗੀ ਆ, ਉਹ ਜਿੱਦਾਂ ਜਿੱਦਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਕਿ ਪਹਿਲਾਂ ਤੋਂ ਜ਼ਰੂਰੀ ਹੈਗਾ ਕਿ ਹਰ ਇਨਸੀਡੈਂਟ ਸਾਨੂੰ ਰਿਪੋਰਟ ਕੀਤਾ ਜਾਵੇ, ਸੋ that ਕਿ ਸਾਡੇ ਕੋਲ ਰਿਪੋਰਟਿੰਗ ਹੋਏਗੀ ਤੇ ਅਸੀਂ ਉਹਨੂੰ ਟਰੇਸ ਕਰ ਸਕਦੇ ਹੈਗੇ। ਤੇ ਕਈ ਵਾਰੀ ਹੁੰਦਾ ਕਿ ਉਹ ਰਿਪੋਰਟ ਹੀ ਨਹੀਂ ਆਉਂਦਾ, ਜਿਹਦੇ ਕਰਕੇ ਜਿੱਥੇ ਚੰਗੀ ਫੁਟੇਜ, ਸੀਸੀਟੀਵੀ ਫੁਟੇਜ ਆ ਰਹੀ ਹੁੰਦੀ ਹੈਗੀ, ਉਹ ਮਿਸ ਹੋ ਜਾਂਦੀ ਹੈਗੀ। ਜਿੱਥੇ ਰਿਪੋਰਟ ਹੁੰਦਾ, ਉੱਥੇ ਚੰਗੀ ਫੁਟੇਜ ਨਹੀਂ ਆ ਰਹੀ। ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਸਾਰੇ ਇਨਸੀਡੈਂਟਸ ਸਾਨੂੰ ਰਿਪੋਰਟ ਕੀਤੇ ਜਾਣ। ਤੇ ਉਸ ਤੋਂ ਇਲਾਵਾ ਅਸੀਂ ਇਹਨਾਂ ਵਾਸਤੇ ਡੈਡੀਕੇਟਿਡ ਟੀਮਸ ਲਾਈਆਂ ਵੀਆਂ ਹੈਗੀਆਂ। ਸਿਵਲ 'ਚ ਵੀ ਸਾਡੀ team dedicated different different time ਤੇ ਲੱਗਦੀਆਂ ਹੈਗੀਆਂ, ਜਿਹਦੇ ਵਿੱਚ ਸਿਵਲ ਮੁਲਾਜ਼ਮ ਮੇਲ ਤੇ ਫੀਮੇਲ ਮੁਲਾਜ਼ਮ ਅਸੀਂ ਲਾਉਂਦੇ ਹੁੰਦੇ ਹੈਗੇ, ਸੋ that ਆ ਸਨੈਚਰ ਤੇ ਜਿਹੜੇ ਇਸ ਤਰੀਕੇ ਦੇ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ, ਉਹਨਾਂ ਨੂੰ ਐਪਰੀਹੈਂਡ ਕੀਤਾ ਜਾ ਸਕੇ। ਖਾਸ ਤੌਰ ਤੇ ਦੁਸਹਿਰਾ ਦੇ ਪ੍ਰੋਗਰਾਮ ਦੇ ਸੰਬੰਧ ਵਿੱਚ ਵੀ ਅਸੀਂ ਕਾਫੀ ਡਿਪਲੋਇਮੈਂਟ ਉਸ ਉਸ ਤਰੀਕੇ ਨਾਲ ਸਟ੍ਰੈਟੇਜਿਕ ਤੌਰ ਤੇ ਕਰ ਰਹੇ ਹੈਗੇ ਤੇ ਸਾਰੇ ਬੰਦੇ ਜਿਹੜੇ ਹੈਗੇ, ਉਹ ਸਾਰੇ ਫੜੇ ਜਾਣ।
ਠੀਕ ਹੈ sir, thank you.
Thank you.
Sir.